ਨੂਰਮਹਿਲ ਤੋਂ ਆਪਣੀ ਭੈਣ ਦੇ ਪਿੰਡ ਗੁਰਾਇਆ ਨੇੜਲੇ ਪਿੰਡ ਧੁਲੇਤਾ ਵਿਖੇ ਕਬੂਤਰਬਾਜੀ ਮੁਕਾਬਲੇ 'ਚ ਭਾਗ ਲੈਣ ਆਏ ਭਰਾ ਦੀ ਲਾਸ਼ 24 ਘੰਟੇ ਬਾਅਦ ਪਿੰਡ ਦੇ ਹੀ ਖੇਤਾਂ 'ਚੋਂ ਮਿਲਣ ਤੋਂ ਬਾਅਦ ਪੂਰੇ ਪਿੰਡ ਵਿੱਚ ਸਨਸਨੀ ਫੈਲ ਗਈ। ਪਿੰਡ ਵਾਸੀਆਂ ਅਤੇ ਪਰਿਵਾਰਕ ਮੈਂਬਰਾਂ ਵਿੱਚ ਪੁਲਿਸ ਪ੍ਰਸ਼ਾਸਨ ਦੇ ਖਿਲਾਫ ਗੁੱਸਾ ਵੇਖਣ ਨੂੰ ਮਿਲਿਆ, ਜਿਨ੍ਹਾਂ ਵੱਲੋਂ ਪੁਲਿਸ ਪ੍ਰਸ਼ਾਸਨ ਦੇ ਖਿਲਾਫ ਨਾਅਰੇਬਾਜ਼ੀ ਕਰਦੇ ਹੋਏ ਰੋਸ ਪ੍ਰਦਰਸ਼ਨ ਕੀਤਾ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਵਿਜੇ ਕੁਮਾਰ ਨੇ ਦੱਸਿਆ, ਉਸ ਦਾ ਸਾਲਾ ਦਿਨੇਸ਼, ਜਿਸ ਦੀ ਉਮਰ ਕਰੀਬ 42 ਸਾਲ ਹੈ, ਜਿਸ ਦੇ ਤਿੰਨ ਬੱਚੇ ਹਨ, ਜੋ ਟਰਾਂਸਪੋਰਟ ਦੇ ਕੰਮ ਦੇ ਨਾਲ-ਨਾਲ ਭਲਵਾਨੀ ਵੀ ਕਰਦਾ ਸੀ, ਜੋ ਵੀਰਵਾਰ ਤੜਕੇ 5 ਵਜੇ ਨੂਰਮਹਿਲ ਤੋਂ ਆਪਣੀ ਭੈਣ ਦੇ ਪਿੰਡ ਧੁਲੇਤਾ ਵਿੱਚ ਕਬੂਤਰਬਾਜੀ ਦੇ ਮੁਕਾਬਲੇ ਵਿੱਚ ਆਇਆ ਸੀ, ਜੋ ਸ਼ਾਮ ਨੂੰ ਵਾਪਸ ਨਾ ਤਾਂ ਆਪਣੇ ਘਰ ਨੂਰਮਹਿਲ ਪਰਤਿਆ, ਨਾ ਹੀ ਆਪਣੀ ਭੈਣ ਦੇ ਘਰ ਪਿੰਡ ਵਿੱਚ ਆਇਆ, ਜਿਸ ਦੀ ਸ਼ਿਕਾਇਤ ਉਹ ਧੁਲੇਤਾ ਚੌਂਕੀ ਵਿੱਚ ਲਿਖਵਾਉਣ ਲਈ ਦੇਰ ਰਾਤ ਗਏ ਸਨ, ਪਰ ਪੁਲਿਸ ਨੇ ਸ਼ਿਕਾਇਤ ਨਹੀਂ ਲਿਖੀ। ਸ਼ੁੱਕਰਵਾਰ ਸਵੇਰੇ ਉਹ ਦੁਬਾਰਾ ਤੋਂ ਚੌਂਕੀ ਵਿੱਚ ਸ਼ਿਕਾਇਤ ਲਿਖਵਾ ਕੇ ਆਏ, ਜਿਸ ਤੋਂ ਬਾਅਦ ਪੁਲਿਸ ਨੇ ਕਿਹਾ ਕਿ ਉਹ ਆਪਣੇ ਪੱਧਰ ਤੇ ਵੀ ਦਿਨੇਸ਼ ਦੀ ਭਾਲ ਕਰਨ ਤੇ ਪੁਲਿਸ ਵੀ ਦਿਨੇਸ਼ ਦੀ ਭਾਲ ਕਰਦੀ ਹੈ, ਪਰ ਕਾਫੀ ਸਮਾਂ ਭਾਲ ਕਰਨ ਤੋਂ ਬਾਅਦ ਦਿਨੇਸ਼ ਦਾ ਕੁਝ ਪਤਾ ਨਹੀਂ ਲੱਗਾ ਤਾਂ ਪਿੰਡ ਵਿੱਚ ਲੱਗੇ ਸੀਸੀਟੀਵੀ ਕੈਮਰਿਆਂ ਦੀ ਜਾਂਚ ਕੀਤੀ ਗਈ, ਜਿਸ ਵਿੱਚ ਦੇਖਿਆ ਗਿਆ ਕਿ ਦਿਨੇਸ਼ ਪਿੰਡ ਦੇ ਹੀ ਇੱਕ ਨਸ਼ਾ ਤਸਕਰ ਦੇ ਮਗਰ ਬੈਠਾ ਦੇਖਿਆ ਗਿਆ, ਜੋ ਉਸ ਨੂੰ ਲੈ ਕੇ ਜਾ ਰਿਹਾ ਸੀ। ਜਿਸ ਤੋਂ ਬਾਅਦ ਪਰਿਵਾਰਕ ਮੈਂਬਰਾਂ ਅਤੇ ਪਿੰਡ ਵਾਸੀਆਂ ਨੇ ਕਿਹਾ ਕਿ ਉਸ ਨਸ਼ਾ ਤਸਕਰ ਨੂੰ ਫੜਿਆ ਜਾਵੇ, ਜਿਸ ਤੋਂ ਕੁਝ ਪਤਾ ਲੱਗ ਸਕਦਾ ਹੈ। ਪਰ ਦੇਰ ਸ਼ਾਮ ਪਿੰਡ ਦੇ ਖੇਤਾਂ ਵਿੱਚੋਂ ਦਿਨੇਸ਼ ਦੀ ਖੂਨ ਨਾਲ ਲੱਥਪੱਥ ਹਾਲਤ ਵਿੱਚ ਲਾਸ਼ ਬਰਾਮਦ ਹੋਣ ਤੋਂ ਬਾਅਦ ਪਿੰਡ ਵਾਸੀਆਂ ਤੇ ਪਰਿਵਾਰਕ ਮੈਂਬਰਾਂ ਵਿੱਚ ਗੁੱਸਾ ਦੇਖਣ ਨੂੰ ਮਿਲ ਰਿਹਾ ਹੈ। ਉਧਰ ਪਿੰਡ ਦੇ ਮੈਂਬਰ ਪੰਚਾਇਤ ਸੁੱਖੀ ਨੇ ਕਿਹਾ ਕਿ ਉਨ੍ਹਾਂ ਦਾ ਪਿੰਡ ਨਸ਼ੇ ਨਾਲ ਹੱਬ ਬਣ ਚੁੱਕਿਆ ਹੈ, ਜਿੱਥੇ ਪਿੰਡ ਤੋਂ ਇਲਾਵਾ ਆਲੇ ਦੁਆਲੇ ਦੇ ਪਿੰਡਾਂ ਵਿੱਚੋਂ ਵੀ ਨਸ਼ਾ ਖਰੀਦਣ ਲਈ ਲੋਕ ਆਉਂਦੇ ਹਨ ਅਤੇ ਹੋਲਸੇਲ ਵਿੱਚ ਪਿੰਡ ਵਿੱਚ ਨਸ਼ਾ ਵਿਕਦਾ ਹੈ। ਉਹ ਪਹਿਲਾਂ ਵੀ ਕਈ ਵਾਰ ਪ੍ਰਦਰਸ਼ਨ ਕਰ ਚੁੱਕੇ ਹਨ, ਇੱਥੇ ਤੱਕ ਕਿ ਚੌਂਕੀ ਨੂੰ ਤਾਲਾ ਵੀ ਜੜ ਚੁੱਕੇ ਹਨ, ਪਰ ਪਿੰਡ ਵਿੱਚ ਨਸ਼ਾ ਖਤਮ ਹੋਣ ਦਾ ਨਾਮ ਨਹੀਂ ਲੈ ਰਿਹਾ। ਉਲਟਾ ਨਸ਼ਾ ਤਸਕਰ ਉਹਨਾਂ ਨੂੰ ਹੀ ਧਮਕੀਆਂ ਦਿੰਦੇ ਹਨ। ਉਨ੍ਹਾਂ ਕਿਹਾ ਕਿ ਪੰਜਾਬ ਦੇ ਮੁੱਖ ਮੰਤਰੀ ਇਸ ਪਿੰਡ ਵੱਲ ਉਚੇਚੇ ਤੌਰ ਤੇ ਕਿਸੇ ਅਫਸਰ ਦੀ ਡਿਊਟੀ ਲਾਉਣ ਅਤੇ ਇਸ ਕੋਹੜ ਨੂੰ ਸਾਡੇ ਪਿੰਡ ਵਿੱਚੋਂ ਖਤਮ ਕਰਵਾਇਆ ਜਾਵੇ। ਉਨ੍ਹਾਂ ਕਿਹਾ ਕਿ ਪਹਿਲਾਂ ਵੀ ਪਿੰਡ ਵਿੱਚ ਨਸ਼ੇ ਦੀ ਓਵਰਡੋਜ਼ ਨਾਲ ਕਈ ਮੌਤਾਂ ਹੋ ਚੁੱਕੀਆਂ ਹਨ ਅਤੇ ਅੱਜ ਇੱਕ ਹੋਰ ਨੌਜਵਾਨ ਭੇਤ ਭਰੇ ਹਾਲਾਤਾਂ ਵਿੱਚ ਆਪਣੇ ਪਰਿਵਾਰ ਨੂੰ ਛੱਡ ਗਿਆ ਹੈ।
ਕੁੜਤੇ ਪਾਈ ਫਿਰਦੇ, ਇਹਨਾਂ ਦੇ ਪੁੱਤ ਕਿਉਂ ਨਹੀਂ ਮਰਦੇ? ਸਾਡੇ ਕਿਉਂ ਮਰਦੇ ਆ? ਸਾਡੇ ਘਰਾਂ 'ਚ ਆ ਕੇ ਤਲਾਸ਼ੀਆਂ ਹੁੰਦੀਆਂ, ਸਾਡੇ ਨਿਆਣਿਆਂ ਦੇ ਮੋਟਰਸਾਈਕਲ ਚੈੱਕ ਕੀਤੇ ਜਾਂਦੇ ਆ, ਸਾਡੀਆਂ ਗੱਡੀਆਂ ਚੈੱਕ ਕੀਤੀਆਂ ਜਾਂਦੀਆਂ। ਕਿਉਂ ਇਹਨਾਂ ਦੀਆਂ ਗੱਡੀਆਂ ਨਹੀਂ ਚੈੱਕ ਹੁੰਦੀਆਂ? ਹਰਿਆਣਾ ਨੰਬਰ ਗੱਡੀਆਂ ਲਈ ਫਿਰਦੇ ਆ, ਕਿੱਥੋਂ ਲਈ ਆਉਂਦੇ ਆ ਇਹ? ਕਿੱਥੋਂ ਲਈ ਆਉਂਦੇ ਆ? ਤੁਸੀਂ ਕਦੇ ਦੇਖਿਆ 100 ਮੀਟਰ ਦੇ ਵਿੱਚ ਚਿੱਟਾ ਵਿਕਦਾ ਹੋਵੇ? ਜਿੱਥੇ ਚੌਂਕੀ ਹੋਵੇ 100 ਮੀਟਰ ਚਿੱਟਾ ਵਿਕਦਾ ਹੋਵੇ? ਸਾਡੇ ਵਿਕਦਾ ਪਿੰਡ, ਸਾਡੇ ਵਿਕਦਾ, ਸਾਡੇ ਪਿੰਡ ਵਿਕਦਾ।
ਕੋਈ ਬਿਜ਼ਨਸ ਨਹੀਂ, ਇੰਨੀਆਂ ਇੰਨੀਆਂ ਗੱਡੀਆਂ ਲਈ ਫਿਰਦੇ ਆ।
ਮੀਡੀਆ ਅਦਾਰਿਆਂ ਨੂੰ ਬੇਨਤੀ ਕਰਦੇ ਆ ਵੀ ਸਾਡੀ ਵੀਡੀਓ ਮੁੱਖ ਮੰਤਰੀ ਸਾਹਿਬ ਤੱਕ ਪਹੁੰਚਾ ਦਿਓ।
ਪਹੁੰਚਣੀ ਚਾਹੀਦੀ ਆ।
ਤੇ ਧੁਲੇਤੇ 'ਚ ਚਿੱਟਾ ਬੰਦ ਹੋਣਾ ਚਾਹੀਦਾ।
ਸਾਨੂੰ ਮੁੱਖ ਮੰਤਰੀ ਤੱਕ ਸਾਡੀ ਵੀਡੀਓ ਪਹੁੰਚਾ ਦਿਓ। ਮੁੱਖ ਮੰਤਰੀ ਸਾਡੇ ਇੱਥੋਂ ਗੁਰਾਇਆਂ ਤੋਂ ਹੋ ਕੇ ਮੁੜ ਗਿਆ। ਅਸੀਂ ਬਥੇਰਾ ਮਿਲਣ ਦੀ ਕੋਸ਼ਿਸ਼ ਕੀਤੀ ਵੀ ਅਸੀਂ ਮਿਲ ਨਹੀਂ ਸਕੇ। ਸਾਡੇ ਪਿੰਡ ਇੰਨਾ ਡੰਪ ਬਣਿਆ, ਆਲੇ ਦੁਆਲੇ ਪਿੰਡਾਂ ਦੇ ਸਾਡੇ ਪਿੰਡੋਂ ਚਿੱਟਾ ਲੈ ਕੇ ਜਾਂਦੇ ਆ। ਆ ਜਿੰਨਾ ਸਮਰਾੜੀ, ਜਿੰਨਾ ਗੰਨੇ ਪਿੰਡ ਆ, ਜਿੰਨਾ ਖਾਨਪੁਰ, ਜਿੰਨਾ ਆਪਣੇ ਸਾਡੇ ਪਿੰਡੋਂ ਹੀ ਜਾਂਦਾ।
ਕੈਮਰੇ ਲੱਗੇ ਹੋ ਆ, ਕੈਮਰੇ ਚੈੱਕ ਕਰ ਲਓ। 8-8 ਕਿਲੋ ਹੀਰਨ ਸਾਡੇ ਪਿੰਡੋਂ ਫੜ ਹੁੰਦੀ ਆ, ਡੋਡੇ ਦੇ ਟਰੱਕ ਸਾਡੇ ਪਿੰਡੋਂ ਫੜ ਹੁੰਦੇ ਆ। ਕਿੱਥੇ ਗਏ ਮੀਡੀਆ ਵਾਲੇ? ਦਿਖਾ ਦਿਓ ਬੈਕ ਕਰ ਕਰਕੇ ਇਹਨਾਂ ਨੂੰ ਵੀ 8 ਕਿਲੋ ਹੋਰਨ ਕਿ ਸਾਡੇ ਪਿੰਡੋਂ ਫੜ ਹੋਈ ਸੀ। ਕੀ ਕੀਤਾ? ਕੋਈ ਏਜੰਸੀਆਂ ਨਹੀਂ ਆਈਆਂ, ਕੋਈ ਕੱਖ ਨਹੀਂ ਆਈਆਂ। ਜਦੋਂ ਸਾਡੇ ਪੁੱਤ ਗਰੀਬਾਂ ਦੇ ਚੱਕਣੇ ਹੁੰਦੇ, ਉਦੋਂ ਏਜੰਸੀਆਂ ਆ ਜਾਂਦੀਆਂ, ਉਦੋਂ ਸਾਰਾ ਕੁਝ ਆਉਂਦਾ। ਇਹ ਚਿੱਟੇ ਵਾਲਿਆਂ ਨੂੰ ਏਜੰਸੀਆਂ ਕਦੋਂ ਫੜਨਗੀਆਂ? ਕਦੋਂ ਇਹਨਾਂ ਦੇ ਦੂਆ ਕਾਰਵਾਈ ਹੋਊਗੀ? ਜੇ ਐਸਆਈ ਨਹੀਂ ਕਰ ਸਕਦਾ, ਉੱਤੇ ਅਫਸਰਾਂ ਨੂੰ ਦੱਸ ਦੇਵੇ। ਜੇ ਐਸਐਚਓ ਨਹੀਂ ਕਰ ਸਕਦੀ, ਉੱਪਰ ਦੱਸ ਦੇਵੇ। ਐਸਐਸਪੀ ਸਾਹਿਬ, ਕਿੱਥੇ ਰਹਿ ਗਏ ਤੁਸੀਂ? ਅੱਜ ਧੁਲੇਤੇ 'ਚ ਮਰ ਗਏ। ਅੱਗੇ ਮਰੇ ਉਦੋਂ ਤੁਸੀਂ ਆਏ, ਅੱਜ ਤੁਸੀਂ ਆਏ ਨਹੀਂ। ਡੀਜੀਪੀ ਸਾਹਿਬ ਕਿੱਥੇ ਰਹਿ ਗਏ? ਆ ਜਾਓ, ਆ ਜਾਓ, ਧੁਲੇਤਾ ਮਰ ਚੱਲਾ, ਬਚਾ ਲਓ ਜੇ ਬਚਾ ਹੁੰਦਾ ਤਾਂ। ਕਿੰਨੇ ਚਿਰ ਪੁੱਤ ਮਰਾਉਣੇ ਆ ਅਸੀਂ? ਕਿੰਨਾ ਚਿਰ ਪੁੱਤ ਮਰਾਵਾਂਗੇ? ਮੁੱਖ ਮੰਤਰੀ ਸਾਹਿਬ ਬਚਾ ਲਓ, ਅਸੀਂ ਪੰਜਾਬ ਦੇ ਵਾਸੀ ਆ, ਅਸੀਂ ਤੁਹਾਡੇ ਹੀ ਵੋਟਰ ਆ, ਬਚਾ ਲਓ ਸਾਨੂੰ, ਬਚਾ ਹੁੰਦਾ ਤਾਂ। ਇਹਨਾਂ ਨੇ ਮਾਰ ਦੇਣਾ ਸਾਨੂੰ। ਸਾਨੂੰ ਕਦੇ ਗੋਲੀਆਂ ਮਾਰਨ ਦੀਆਂ ਧਮਕੀਆਂ ਆਉਂਦੀਆਂ, ਕਦੇ ਸਾਡੀਆਂ ਗੱਡੀਆਂ ਰੋਕ ਰੋਕ ਸਾਨੂੰ ਟੌਰਚਰ ਕੀਤਾ ਜਾਂਦਾ, ਕਦੇ ਸਾਡੇ ਵਰਕਰਾਂ ਦੇ ਮੋਟਰਸਾਈਕਲ ਚੱਕ ਕੇ ਲੈ ਜਾਂਦੇ ਆ। ਕੌਣ ਲਿਆਂਦੇ ਆ? ਇਹ ਚਿੱਟੇ ਵਾਲੇ ਲੈ ਜਾਂਦੇ ਚੱਕ ਕੇ। ਨਾਲੇ ਕਹਿੰਦੇ ਬੋਲੋ ਤਾਂ ਸਹੀ ਤੁਸੀਂ, ਤੁਹਾਨੂੰ ਬੁਲਾਉਂਦੇ ਆ ਅਸੀਂ। ਬਚਾ ਲਓ, ਬਚਾ ਲਓ, ਧੁਲੇਤੇ ਨੂੰ ਬਚਾ ਲਓ।
ਮੇਰਾ ਨਾਮ ਗੁਰਚਰਨ ਦਾਸ, ਮੈਂ ਜਲੰਧਰ ਤੋਂ ਆ।
ਅੱਛਾ ਜੀ।
ਮੇਰੇ ਸਾਂਢੂ ਸਾਹਿਬ ਆ ਇਹ।
ਇਹਨਾਂ ਦਾ ਕੀ ਨਾਮ ਜੀ?
ਇਹਨਾਂ ਦਾ ਦਿਨੇਸ਼ ਕੁਮਾਰ।
ਕਿੱਥੇ ਰਹਿਣ ਵਾਲੇ ਜੀ?
ਇਹ ਨੂਰਮਹਿਲ ਤੋਂ।
ਕੀ ਇਹ ਵਾਕਿਆ ਕੀ ਹੋਇਆ ਜੀ ਸਾਰਾ?
ਇਹ ਕੱਲ ਸਵੇਰੇ 5 ਵਜੇ ਆਏ ਆ, ਠੀਕ ਹੈ ਜੀ। ਕੱਲ ਸਵੇਰੇ 5 ਵਜੇ ਆਏ ਆ, ਇੱਥੇ ਕਬੂਤਰਬਾਜੀ ਕਰਾਉਣ ਆਏ ਸੀਗੇ।
ਕਿੱਥੇ ਜੀ?
ਇੱਥੇ ਧੁਲੇਤੇ।
ਅੱਛਾ ਜੀ।
ਤੇ ਧੁਲੇਤੇ ਕਬੂਤਰਬਾਜੀ ਕਰਨ ਆਏ ਤਾਂ ਉਸ ਤੋਂ ਬਾਅਦ ਸ਼ਾਮ ਨੂੰ ਸਾਨੂੰ ਪਤਾ ਲੱਗਾ ਵੀ ਮੁੰਡਾ ਸਾਡਾ ਘਰ ਨਹੀਂ ਆਇਆ। ਅਸੀਂ ਥਾਣੇ ਆਏ, ਪਰਚਾ ਇਹਨਾਂ ਨੂੰ ਦਰਖਾਸਤ ਦਿੱਤੀ ਵੀ ਕਿ ਵੀ ਦਰਖਾਸਤ ਲਿਖ ਲਓ ਸਰ, ਮੇਰੇ ਰਿਲੇਟਿਵ ਆਏ ਆ, ਠੀਕ ਹੈ ਜੀ। ਉਹਨਾਂ ਨੇ ਇਹਨਾਂ ਲਿਖੀ ਆ ਕਿ ਨਹੀਂ ਲਿਖੀ, ਇਹਦੇ ਬਾਰੇ ਮੈਨੂੰ ਨਹੀਂ ਕੋਈ, ਠੀਕ ਹੈ ਜੀ, ਮੈਨੂੰ ਕੋਈ ਪਤਾ ਨਹੀਂ। ਬਟ ਸਵੇਰ ਦੇ ਅਸੀਂ ਜਲੰਧਰ ਤੋਂ ਮੈਂ ਆਇਆ ਜਦ ਦਾ, ਅਸੀਂ ਸਾਰੇ ਹੀ ਇੱਥੇ ਜਿੰਨੇ ਵੀ ਆਲੇ ਦੁਆਲੇ ਸਾਰੇ ਪਾਸੇ ਦੇਖਿਆ, ਸਾਨੂੰ ਨਹੀਂ ਇਹ ਕਿਤੇ ਵੀ ਮਿਲ ਸਕਿਆ। ਅਸੀਂ ਥਾਣੇ 3-4 ਵਜੇ ਸਵੇਰ ਦੇ ਥਾਣੇ ਵੀ ਉੱਥੇ ਜਾ ਚੁੱਕੇ ਹਾਂ। ਤੇ ਉਸ ਤੋਂ ਬਾਅਦ ਅਸੀਂ ਇਹਨਾਂ ਕੋਲ ਵੀ ਜਾ ਕੇ ਆਏ, ਇਹ ਕਹਿੰਦੇ ਜੀ, ਕਹਿੰਦੇ ਸਾਨੂੰ ਹੁਣ ਤੁਸੀਂ ਵੀ ਲੱਜੋ, ਅਸੀਂ ਵੀ ਦੇਖਦੇ ਹਾਂ। ਸ਼ਾਮੀ ਸਾਨੂੰ ਇਹ ਪਤਾ ਲੱਗਾ ਵੀ ਇੱਥੇ ਡੈੱਡ ਬੋਡੀ ਸਾਨੂੰ ਮਿਲੀ ਹੈ। ਅਸੀਂ ਪਹਿਲੋਂ ਇੱਥੋਂ ਅੱਗੇ ਉਹ ਦੇਖ ਕੇ ਗਏ ਆ। ਅਸੀਂ ਬਾਰ-ਬਾਰ ਉਧਰੋਂ ਸਾਰੇ ਇੱਧਰ ਟਿੱਬੇ ਟੁੱਬੇ ਸਾਰੇ ਦੇਖ ਕੇ ਆਏ, ਮੱਕੀ ਦੇ ਵਿੱਚ ਵੜ ਕੇ ਨਹੀਂ ਦੇਖਿਆ। ਇੱਥੇ ਮੱਕੀ 'ਚ ਵੜ ਕੇ ਪਤਾ ਨਹੀਂ ਕੌਣ ਦੇਖ ਕੇ ਗਿਆ, ਫਿਰ ਉਹਨੇ ਦੱਸਿਆ ਸਾਨੂੰ ਤੇ ਅਸੀਂ ਇੱਥੇ ਆ ਕੇ ਦੇਖਿਆ ਤੇ ਸੋਚਿਆ ਐਸਐਚਓ ਸਾਹਿਬ ਵੀ ਨਾਲ ਆਏ ਆ।
ਕੀ ਲੱਗਦਾ ਕਿ ਇਹ ਕਿੱਦਾਂ?
ਮੇਰੇ ਸਾਂਢੂ ਸਾਹਿਬ ਆ।
ਮੌਤ ਕਿੱਦਾਂ ਹੋਈ ਲੱਗਦੀ ਪਈ ਹੈ? ਕੋਈ ਸੱਟ?
ਮੌਤ, ਮੂੰਹ ਤੇ ਬਲੱਡ ਆਇਆ ਪਿਆ ਆ, ਠੀਕ ਹੈ ਜੀ। ਤੇ ਸਾਨੂੰ ਤਾਂ ਲੱਗਦਾ ਆ ਕਿ ਮਾਰ ਕੇ ਸੁੱਟਿਆ ਆ ਇੱਥੇ ਪੂਰਾ, ਜਾਣੀ ਕਿ ਲੱਗਦਾ ਨੀ ਪੂਰਾ ਯਕੀਨ ਆ ਵੀ ਮਾਰ ਕੇ ਸੁੱਟਿਆ ਆ ਇੱਥੇ।
ਕੋਈ ਸੀਸੀਟੀਵੀ ਵੀ ਕਹਿੰਦੇ ਸਾਹਮਣੇ ਆਈ?
ਸਾਡੇ ਕੋਲ ਸੀਸੀਟੀਵੀ ਦੀ ਫੋਟੋਜ਼ ਵੀ ਆ, ਜਿਸ ਮੁੰਡੇ ਦੇ ਨਾਲ ਆਇਆ ਸੀਗਾ, ਠੀਕ ਹੈ ਜੀ, ਉਹਦੀ ਫੋਟੋ ਵੀ ਹੈਗੀ ਆ ਨਾਲ।
ਜਾਂ ਕੋਈ ਜਾਣ ਪਛਾਣ ਸੀ ਜਿਹੜੇ ਮੁੰਡੇ ਨਾਲ ਬੈਠੇ ਸੀ ਇਹ?
ਇਹਦੇ ਬਾਰੇ ਮੈਂ ਕੁਝ ਨਹੀਂ ਕਹਿ ਸਕਦਾ, ਕਿਉਂਕਿ ਕੀ ਇਹਨਾਂ ਦੇ ਨਾਲ ਯਾਰੀ ਦੋਸਤੀ ਹੈ, ਕੀ ਹੈ, ਮੈਨੂੰ ਇਹਦੇ ਬਾਰੇ ਨਹੀਂ ਨੌਲੇਜ ਹੈਗੀ।
ਹੁਣ ਕੀ ਪਰਿਵਾਰ ਕੀ ਮੰਗ ਕੀ ਕਰਦਾ ਵਾ?
ਅਸੀਂ ਤਾਂ ਕਹਿੰਦੇ ਜੋ ਕਾਰਵਾਈ ਬਣਦੀ ਹੈ ਉਹ ਕਰਨੀ ਹੈ ਉੱਤੇ।
ਨਾਮ ਕੀ ਹੈ? ਨਾਮ ਇਸ ਜਿਹਨਾਂ ਦੀ ਡੈਥ ਹੋਈ।
ਕਿਹਨਾਂ ਦਾ? ਇਹ ਦਿਨੇਸ਼ ਕੁਮਾਰ ਆ, ਨੂਰਮਹਿਲ ਤੋਂ ਆ ਜੀ।
ਪਰਿਵਾਰ ਦੇ ਵਿੱਚ ਕੌਣ ਕੌਣ ਹੈ ਜੀ ਇਹਨਾਂ ਦੇ?
ਇਹਨਾਂ ਦੇ ਦੋ ਬੇਟੀਆਂ, ਇੱਕ ਬੇਟਾ ਆ, ਮਦਰ ਆ, ਉਹ ਵੀ ਮੰਜੇ ਤੇ ਹੀ ਆ, ਫਾਦਰ ਆ, ਉਹ ਵੀ ਬਸ ਬਿਮਾਰ ਆ, ਬਹੁਤ ਜ਼ਿਆਦਾ ਰਹਿੰਦੇ ਆ। ਉਹ ਵੀ ਬੇਟੀ ਆ, ਬੇਟੀ ਤੇ ਵੀ ਹੁਣ 3.5-4 ਲੱਖ ਰੁਪਏ ਲਾ ਕੇ ਮਸੀ ਉਹ ਵੀ ਚੱਕ ਚਕਾ ਕੇ ਯਾਰਾਂ ਦੋਸਤਾਂ ਨੇ ਮਸੀ ਸਾਰੇ ਰਸਤੇ ਨਾਲ ਪੈਸੇ ਇਕੱਠੇ ਕਰਕੇ ਲਾ ਕੇ ਤਾਂ ਕੁੜੀ ਨੂੰ ਬਚਾਇਆ।
ਇਹ ਕੰਮ ਕੀ ਕਰਦੇ ਸੀਗੇ?
ਕੰਮ ਇਹ ਘਰ ਦਾ ਕਰਦੇ ਸੀਗੇ, ਜਿੱਦਾਂ ਟਰਾਂਸਪੋਰਟ ਦਾ ਸਮਾਨ ਆ ਜਾਂਦਾ ਸੀਗਾ ਤੇ ਉਦੋਂ ਸਪਲਾਈ ਕਰ ਦਿੰਦੇ ਦੁਕਾਨਾਂ ਤੇ।
ਕੋਈ ਜਿੱਦਾਂ ਕਹਿੰਦੇ ਵੇ ਕਿ ਕੋਈ ਓਵਰਡੋਜ਼ ਜਾਂ ਨਸ਼ਾ ਵਗੈਰਾ, ਇਦਾਂ ਦੀ ਵੀ ਕੋਈ ਗੱਲਬਾਤ ਹੈਗੀ ਹੈ?
ਓਵਰਡੋਜ਼ ਦਾ ਤਾਂ ਲੱਗਦਾ ਹੀ ਨਹੀਂ ਗਾ, ਜੇ ਓਵਰਡੋਜ਼ ਕੀਤਾ ਹੁੰਦਾ ਤਾਂ ਉਹ ਪਤਾ ਲੱਗ ਹੀ ਜਾਣਾ ਸੀਗਾ।
ਉਹਦਾ ਡੋਜ਼ ਲੈਂਦਾ ਸੀ ਵੈਸੇ?
ਇਹਦੇ ਬਾਰੇ ਮੈਨੂੰ ਨਹੀਂ ਨੌਲੇਜ ਨਹੀਂ।
ਉਧਰ ਮੌਕੇ ਤੇ ਪਹੁੰਚੇ ਐਸਐਚਓ ਗੁਰੈਆ ਮਧੂਬਾਲਾ ਨੇ ਕਿਹਾ ਕਿ ਫੋਰੈਂਸਿਕ ਟੀਮਾਂ ਨੂੰ ਮੌਕੇ ਤੇ ਬੁਲਾਇਆ ਗਿਆ ਹੈ ਅਤੇ ਫਿੰਗਰਪ੍ਰਿੰਟ ਤੋਂ ਬਾਅਦ ਲਾਸ਼ ਨੂੰ ਪੋਸਟਮਾਰਟਮ ਲਈ ਸਿਵਲ ਹਸਪਤਾਲ ਫਿਲੌਰ ਵਿੱਚ ਭੇਜਿਆ ਜਾ ਰਿਹਾ ਹੈ। ਪੋਸਟਮਾਰਟਮ ਤੋਂ ਬਾਅਦ ਹੀ ਖੁਲਾਸਾ ਹੋ ਸਕਦਾ ਹੈ ਕਿ ਮੌਤ ਦਾ ਕਾਰਨ ਕੀ ਹੈ। ਪਰਿਵਾਰਕ ਮੈਂਬਰ ਜੋ ਵੀ ਬਿਆਨ ਦੇਣਗੇ, ਉਸ ਮੁਤਾਬਕ ਕਾਰਵਾਈ ਕੀਤੀ ਜਾਵੇਗੀ। ਜਦੋਂ ਉਹਨਾਂ ਨੂੰ ਪੁੱਛਿਆ ਕਿ ਪੂਰਾ ਪਿੰਡ ਵਿੱਚ ਨਸ਼ਾ ਸ਼ਰੇਆਮ ਵਿਕਣ ਦੇ ਦੋਸ਼ ਲਗਾ ਰਿਹਾ ਹੈ, ਪੁਲਿਸ ਵੱਲੋਂ ਕੋਈ ਵੀ ਕਾਰਵਾਈ ਨਾ ਕਰਨ ਦੇ ਦੋਸ਼ ਲਗਾ ਰਿਹਾ ਹੈ, ਤਾਂ ਉਹਨਾਂ ਕਿਹਾ ਕਿ ਪੁਲਿਸ ਵੱਲੋਂ ਸਮੇਂ-ਸਮੇਂ ਤੇ ਨਸ਼ਾ ਤਸਕਰਾਂ ਦੇ ਖਿਲਾਫ ਕਾਨੂੰਨੀ ਕਾਰਵਾਈ ਕੀਤੀ ਗਈ ਹੈ ਅਤੇ ਆਉਣ ਵਾਲੇ ਟਾਈਮ ਵਿੱਚ ਵੀ ਇਹ ਕਾਰਵਾਈ ਜਾਰੀ ਰਹੇਗੀ।
ਇਹ ਸਾਨੂੰ ਮਿਸਿੰਗ ਦੀ ਰਿਪੋਰਟ ਜਿਹੜੀ ਸੀ ਥਾਣੇ ਆਈ ਸੀਗੀ ਵੀ ਦਿਨੇਸ਼ ਕੁਮਾਰ ਦਾ ਨਾਮ ਦਾ ਲੜਕਾ ਜਿਹੜਾ ਆ, ਇਹ ਨੂਰਮਹਿਲ ਦਾ ਰਹਿਣ ਵਾਲਾ, ਇਹ ਮਿਸ ਆ। ਤੇ ਉਸ ਤੋਂ ਬਾਅਦ ਹੀ ਸਾਡੀਆਂ ਜਿਹੜੀਆਂ ਟੀਮਾਂ ਸੀਗੀਆਂ ਉਸ ਤੋਂ ਇਹਨੂੰ ਸਰਚ ਕਰਨ ਤੇ ਲੱਗ ਗਈਆਂ, ਪਰਿਵਾਰ ਦੇ ਨਾਲ ਸਰਚ ਕੀਤੀ ਗਈ ਤੇ ਇਸ ਤੋਂ ਬਾਅਦ ਸਾਨੂੰ ਈਵਨਿੰਗ ਦੇ ਵਿੱਚ ਪਤਾ ਚੱਲਿਆ ਵੀ ਇਹਨਾਂ ਦੀ ਡੈੱਡ ਬੋਡੀ ਜਿਹੜੀ ਇੱਥੇ ਸਾਨੂੰ ਮਿਲੀ ਆ। ਅਸੀਂ ਮੌਕੇ ਤੇ ਪਹੁੰਚ ਗਏ ਆ। ਅਸੀਂ ਐਫਐਸਐਲ ਟੀਮਾਂ ਨੂੰ ਵੀ ਇੱਥੇ ਬੁਲਾਇਆ ਹੋਇਆ, ਉਹ ਟੀਮ ਵੀ ਆ ਰਹੀ ਹੈ। ਬਾਡੀ ਤੇ ਜੋ ਸੱਟ ਦਾ ਨਿਸ਼ਾਨ ਜਾਂ ਬਲੱਡ ਦਾ ਨਿਸ਼ਾਨ ਹੈਗਾ, ਉਹਨੂੰ ਪ੍ਰੋਪਰਲੀ ਚੈੱਕ ਕਰਕੇ ਜੋ ਵੀ ਧਾਰਾ ਬਣਦੀ ਹੈ ਉਹਦੇ ਅਕੋਰਡਿੰਗ ਅਸੀਂ ਪਰਚਾ ਦਰਜ ਕਰਾਂਗੇ।
ਸੱਟ ਚੋਟ ਹੈ ਜਾਂ ਓਵਰਡੋਜ਼ ਹੈ ਜੀ? ਕੁਛ ਇਦਾਂ ਵੀ ਜਿੱਦਾਂ ਪਿੰਡ ਵਾਲੇ ਕਹਿ ਰਹੇ ਕਿ ਓਵਰਡੋਜ਼ ਹੈ ਸ਼ਾਇਦ, ਕਿਸੇ ਜੋ ਨਸ਼ਾ ਵਗੈਰਾ ਵੇਚਦੇ ਆ ਉਹਦੇ ਮਗਰ ਬੈਠਾ ਦੇਖਿਆ ਗਿਆ, ਕੋਈ ਸੀਸੀਟੀਵੀ ਸਾਹਮਣੇ ਆਈ ਹੈ?
ਸੀਸੀਟੀਵੀ ਫੁਟੇਜ ਅਸੀਂ ਚੈੱਕ ਕਰ ਰਹੇ ਹਾਂ ਜੇ ਫਿਲਹਾਲ, ਤੇ ਇਨੀਸ਼ੀਅਲ ਸਟੇਜ ਤੇ ਤਾਂ ਫਿਲਹਾਲ ਸਾਨੂੰ ਲੱਗ ਰਿਹਾ ਵੀ ਜਿਵੇਂ ਬਾਡੀ ਦੇ ਉੱਤੇ ਬਲੱਡ ਆ ਤਾਂ ਇਹ ਸਾਨੂੰ ਸੱਟ ਚੋਟ ਦਾ ਹੀ ਲੱਗ ਰਿਹਾ, ਕੋਈ ਖਦਸ਼ਾ ਹੈ। ਬਾਕੀ ਬਾਡੀ ਚੈੱਕ ਕਰਾ ਕੇ ਫੋਰੈਂਸਿਕ ਟੀਮ ਜਾਂ ਮੈਡੀਕਲ ਤੋਂ ਸਾਰਾ ਕਲੀਅਰ ਹੋ ਜਾਊਗਾ।
FIR ਬਾਈ ਨੇਮ ਹੋ ਰਹੀ ਹੈ ਜੀ ਦੋਸ਼ੀ ਦੇ ਖਿਲਾਫ?
ਜਿਵੇਂ ਕੰਪਲੇਨੈਂਟ ਸਾਨੂੰ ਪਰਚਾ ਦਰਜ ਕਰਨ ਵਾਸਤੇ ਜੋ ਬਿਆਨ ਦਿੰਦੇ ਆ, ਅਕੋਰਡਿੰਗਲੀ ਆਪਾਂ ਉਸ ਤਰੀਕੇ ਨਾਲ ਕਾਰਵਾਈ ਕਰਾਂਗੇ।
ਜਿਵੇਂ ਉਹ ਪਿੰਡ ਵਾਲੇ ਕਹਿ ਰਹੇ ਕਿ ਇਹਦੇ ਵਿੱਚ ਸ਼ਰੇਆਮ ਨਸ਼ਾ ਵਿਕਦਾ ਪਿੰਡ ਦੇ ਵਿੱਚ, ਲਾਈਨਾਂ ਨਹੀਂ ਟੁੱਟਦੀਆਂ ਹੈਗੀਆਂ, ਉਹਦੇ ਖਿਲਾਫ ਵੀ ਪ੍ਰੋਟੈਸਟ ਹੋਇਆ, ਤੁਹਾਡੇ ਸਾਹਮਣੇ ਹੋਇਆ ਜੀ, ਉਹਦੇ ਵਿੱਚ ਕਿੰਨੀ ਕੁ ਸੱਚਾਈ ਹੈ ਜੀ?
ਜੀ ਜੀ। ਜੀ ਜੀ ਦੇਖੋ, ਜਿਵੇਂ ਜਿਵੇਂ ਵੀ ਸਾਨੂੰ ਇਨਫੋਰਮੇਸ਼ਨਸ ਮਿਲਦੀਆਂ ਰਹੀਆਂ, ਅਸੀਂ ਆਪਣੇ ਪਰਚੇ ਦਰਜ ਕਰਦੇ ਰਹੇ ਹਾਂ, ਅਸੀਂ ਕਲੰਦਰੀ ਵੀ ਦਿੰਦੇ ਰਹੇ ਹਾਂ ਤੇ ਜਿਵੇਂ ਜਿਵੇਂ ਸਾਨੂੰ ਅੱਗੇ ਵੀ ਕੋਈ ਵੀ ਇਨਫੋਰਮੇਸ਼ਨ ਮਿਲੂਗੀ ਜਾਂ ਕੋਈ ਵੀ ਕਿਸੇ ਤਰੀਕੇ ਦੀ ਸਾਨੂੰ ਲੋਕ ਆਣ ਕੇ ਸ਼ਿਕਾਇਤ ਕਰਨਗੇ, ਤਾਂ ਅਸੀਂ ਜ਼ਰੂਰ ਉਹਦੇ ਤੇ ਬਣਦੀ ਕਾਰਵਾਈ ਕਰਾਂਗੇ।
ਬੋਡੀ ਦੇ ਕੋਲ ਵੀ ਕੋਈ ਮਿਲਿਆ ਜੀ, ਕੋਈ ਸਿਰਿੰਜ ਵਗੈਰਾ, ਕੋਈ ਨਸ਼ੇ ਦਾ? ਕੋਈ ਇੱਦਾਂ ਦਾ?
ਨਹੀਂ ਜੀ, ਨਹੀਂ, ਬਾਡੀ ਪ੍ਰੋਪਰਲੀ ਅਸੀਂ ਚੈੱਕ ਕਰ ਲਈ ਹੈ, ਕੋਈ ਸਿਰਿੰਜ ਨਹੀਂ ਮਿਲੀ ਸਾਨੂੰ ਮੌਕੇ ਤੇ।
ਸੱਟ ਚੋਟ ਦੇ ਨਿਸ਼ਾਨ ਹੈਗੇ ਜੀ ਕੋਈ?
ਇਨੀਸ਼ੀਅਲੀ ਦੇਖੋ, ਬਲੱਡ ਕਾਫੀ ਹੈਗਾ ਹੈ ਬਾਡੀ ਦੇ ਉੱਤੇ, ਤਾਂ ਅਸੀਂ ਉਹੀ ਦੇਖ ਰਹੇ ਹਾਂ। ਸੱਟ ਦਾ ਨਿਸ਼ਾਨ ਫਿਲਹਾਲ ਸਾਨੂੰ ਨਜ਼ਰ ਤਾਂ ਨਹੀਂ ਆ ਰਿਹਾ, ਪਰ ਬਾਡੀ ਤੇ ਬਲੱਡ ਹੈਗਾ। ਟੀਮ ਆਊਗੀ ਪ੍ਰੋਪਰਲੀ, ਉਹ ਉਹਨਾਂ ਦੇ ਹੈਲਪ ਦੇ ਨਾਲ ਅਸੀਂ ਇਹਨੂੰ ਚੈੱਕ ਕਰ ਲਾਂਗੇ।